ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਨਾਮਦਾਸੀ ਮਹਾਰਾਜ ਦਾ ਸ਼ਾਇ ਫਰਮਾਨ ਬਾਣੀ ਗੁਰੂ ਗੁਰੂ ਹੈ ਬਾਣੀ ਵਿਚ ਬਾਣੀ ਅਮਰਤ ਸਾਰੇ ਗੁਰਬਾਣੀ ਕਹੈ ਸੇਵਕ ਜਨਮਾਨਾ ਪਰਥਕ ਗੁਰੂ ਨਿਸਤਾਰੇ ਆਪ ਜੀ ਰੱਬੀ ਬਾਣੀ ਦਾ ਕੀਰਤਨ ਸਰਵਨ ਕਰ ਰਹੇ ਸੀ ਭਾਈ ਸਾਹਿਬ ਆ ਰਣਜੀਤ ਸਿੰਘ ਜੀ ਯੂਪੀ ਜੋ ਸ਼੍ਰੀਮਾਨ ਮਾਨ ਸਾਹਿਬ ਜੀ ਮਹਾਰਾਜ ਦਾ ਜੱਥਾ ਹੈ ਪਰਿਵਾਰ ਵੱਲੋਂ ਪਰਿਵਾਰ ਦੇ ਹੀ ਮੁਖੀਆ ਪਰਿਵਾਰ ਦਾ ਹੀ ਇਹਨਾਂ ਦੇ ਜੋ ਵਾਦਰੀ ਲਾਸਨ ਜਿਨ੍ਹਾਂ ਦੀ ਜੋ ਡੈਥ ਹੋਈ ਹੈ ਮੈਂ ਇੱਕ ਜ਼ੋਰ ਗੱਲ ਕਹਾਵਾ ਸਰਦਾਰ ਊਂਕਾਰ ਸਿੰਘ ਜੀ ਬੜੇ ਹੀ ਸ਼ਰੀਫ ਬੜੇ ਹੀ ਇਮਾਨਦਾਰ ਅਜੇ ਸੱਚੇ ਸੁੱਚੇ ਇਨਸਾਨ ਸਨ ਕਿਉਂਕਿ ਜ਼ਿੰਦਗੀ ਦੇ ਅੰਦਰ ਬੜੇ ਹੀ ਉਹਨਾਂ ਨੇ ਆਪਣੀ ਮਿਹਨਤ ਕਰਕੇ ਆਪਣਾ ਛੋਟਾ ਜਿਹਾ ਬਿਨਸ ਕਰਕੇ ਪਰਿਵਾਰ ਦੀ ਜੋ ਹੈ ਜੋ ਦੇਖ ਰਹੀ ਕਿਤੀ ਹੈ ਇੱਥੇ ਤੱਕ ਨਹੀਂ ਇਹਨਾਂ ਦੇ ਪਤ ਪਿਤਾ ਜੀ ਸਵਰਗਿਆ ਸਰਦਾਰ ਵਿਜੇ ਸਿੰਘ ਜੀ ਜਿਨ੍ਹਾਂ ਦਾ ਇੱਕ ਬਹੁਤ ਹੀ ਵੱਡਾ ਨਾਮ ਬਰਾਦਰੀ ਭਾਈਚਾਰੇ ਵੀ ਸੀ ਅਤੇ ਸਾਰੇ ਹੀ ਪਰਿਵਾਰ ਨੂੰ ਲੈ ਕੇ ਚੱਲਦੇ ਸਨ ਬਹੁਤ ਵੱਡਾ ਘਾਟਾ ਹੋਇਆ ਹੈ ਅਤੇ ਸ਼੍ਰੀਮਾਨ ਮਾਨਸਾਹ ਜੀ ਮਹਾਰਾਜ ਜਿਸ ਵਕਤ ਨੂੰ ਦੋਨੋਂ ਪਤਾ ਚੱਲਿਆ ਹੈ ਵਿਸ਼ੇਸ਼ ਤੌਰ ਤੇ ਉਸੇ ਵਕਤ ਜੋ ਇਹਨਾਂ ਦੇ ਗਰਾਏ ਵਿਖੇ ਪਹੁੰਚੇ ਹਨ ਅਤੇ ਅਰਦਾਸ ਕੀਤੀ ਹੈ ਅਤੇ ਸ਼ਾਮ ਦੇ ਦੀਵਾਨ ਦੇ ਵੀ ਸ਼੍ਰੀਮਾਨ ਮਾਨਸਾਹ ਜੀ ਮਹਾਰਾਜ ਕੋਲ ਪਹੁੰਚੇ ਹਨ ਮੈਂ ਹਰ ਵਕਤ ਦੇਖਦਾ ਸਾਂ ਕਿ ਜਿਸ ਵਕਤ ਵੀ ਸardar Ranjit Singh ਜੀ UP ਨੂੰ ਜ਼ੂਰ ਪੁੱਛਿਆ ਕਰਦੇ ਸਨ ਕਿ ਤੁਹਾਡੇ ਸੋਹਰਾ ਸਾਹਿਬ ਦਾ ਕੀ ਹਾਲ ਹੈ ਬਹੁਤ ਵੱਡਾ ਘਾਟਾ ਜੋ ਹੋਇਆ ਹੈ ਜੋ ਸਮਾ ਪਰਿਵਾਰ ਨੇ ਨਿਯੁਕਤ ਕੀਤਾ ਆਇਆ ਇਹੋ 12 ਵਜੇ ਹੈ 12 ਵਜੇ ਅੰਤਮ ਅਰਦਾਸ ਹੋਣੀ ਹੈ ਮੇ ਬੇ